ਦੇਖੋ, ਮੈਂ ਸਮਝਦਾ ਕਿ ਇਸ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਵੀ ਕਿਧਰੇ ਨਾ ਕਿਧਰੇ ਬੜਾ ਲਿਬਰਲ ਹੋ ਰਿਹਾ, ਕਿਉਂਕਿ ਸਰਕਾਰਾਂ ਦੀਆਂ ਜਿੱਥੇ ਦਖਲਅੰਦਾਜ਼ੀਆਂ ਵੀ ਸ਼ੁਰੂ ਹੋ ਗਈਆਂ ਔਰ ਇਹ ਰਾਮ ਰਹੀਮ ਨੂੰ ਜਿਸ ਤਰੀਕੇ ਦੇ ਨਾਲ ਜਿਹੜਾ ਬਾਰ-ਬਾਰ ਪੈਰੋਲ ਮਿਲਣਾ, ਇਹ ਗੱਲ ਦਰਸਾਉਂਦਾ ਕਿ ਇਸ ਦੇਸ਼ ਦੇ ਵਿੱਚ ਦੋ ਦੋ ਕਾਨੂੰਨ ਚੱਲ ਰਹੇ ਔਰ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਦੇਸ਼ ਦੇ ਸਾਰੀਆਂ ਜਿਹੜੀਆਂ ਹੱਦਾਂ ਪਾਰ ਕੀਤੀਆਂ ਸਮਾਜ ਦੇ ਵਿੱਚ ਰਹਿੰਦੇ ਹੋਏ ਦੀਆਂ, ਔਰ ਉਹਨਾਂ ਲੋਕਾਂ ਵਾਸਤੇ ਵੱਖਰਾ ਹੈ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ। ਮੈਂ ਸਿੱਖ ਸਮਾਜ ਦੀ ਗੱਲ ਕਰ ਰਿਹਾ। ਅੱਜ ਲਗਾਤਾਰ ਇੰਨੀ ਵਾਰ ਪੈਰੋਲ ਮਿਲਣਾ ਔਰ ਇੱਕ ਪਾਸੇ ਸਾਡੇ ਬੰਦੀ ਸਿੰਘਾਂ ਦੀ ਲੜਾਈ ਜਿਹੜੀ ਅਸੀਂ ਬਾਰ-ਬਾਰ ਲੜ ਰਹੇ ਹਾਂ, ਜਿਹਦੇ ਬਾਰੇ ਬਾਰ-ਬਾਰ ਆਵਾਜ਼ ਉਠਾਈ ਜਾਂਦੀ ਹੈ, ਉਹਦੇ ਉੱਤੇ ਸੁਣਵਾਈ ਨਾ ਹੋਣਾ ਕਿਧਰੇ ਨਾ ਕਿਧਰੇ ਦੇਸ਼ ਦੇ ਵਿੱਚ ਇੱਕ ਜਿਹੜੀ ਹੈ ਦੁਵਿਧਾ ਪੈਦਾ ਕਰਦੀ ਹੈ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਪਰਿਵਾਰਾਂ ਦੇ ਵਿੱਚ, ਔਰ ਉਹ ਲੋਕ ਜਿਹੜੇ ਆਪਣੀ ਸਜ਼ਾ ਤੋਂ ਵੱਧ ਕਈ ਕਈ ਸਾਲ, ਕਈ ਕਈ ਮਤਲਬ ਜਿੰਨੇ ਗੁਣਾ ਕਹਿ ਸਕਦੇ ਹਾਂ ਅਸੀਂ, ਉਹਨਾਂ ਨੇ ਆਪਣੀਆਂ ਇਹ ਸਜ਼ਾਵਾਂ ਭੁਗਤ ਲਈਆਂ, ਮਗਰ ਉਹਨਾਂ ਲੋਕਾਂ ਦੇ ਬਾਰੇ ਕੋਈ ਗੱਲ ਸਰਕਾਰਾਂ ਨਹੀਂ ਕਰ ਰਹੀਆਂ, ਕੋਈ ਕੋਰਟ ਨਹੀਂ ਸੁਣਵਾਈ ਦੇ ਰਹੀ। ਸੋ ਇਹ ਬੜੀ ਚਿੰਤਾ ਦਾ ਵਿਸ਼ੇ ਔਰ ਇਹਦੇ ਉੱਤੇ ਸਾਨੂੰ ਬੜਾ ਖੇਦ ਹੈ, ਬੜਾ ਦੁੱਖ ਹੈ ਕਿ ਇਹੋ ਜਿਹੇ ਬੰਦੇ ਨੂੰ ਜਿਹਦੇ ਉੱਤੇ ਰੇਪ ਚਾਰਜਿਸ ਹੋ ਰੱਖੇ ਹੋਣ, ਜਿਹਦੇ ਉੱਤੇ ਮਰਡਰ ਚਾਰਜਿਸ ਹੋ ਰੱਖੇ ਹੋਣ, ਜਿਹੜੇ ਉੱਤੇ ਨਸ਼ੇ ਦੇ ਹੋ ਰੱਖੇ ਹੋਣ, ਔਰ ਸਾਰੀ ਦੁਨੀਆ ਜਾਣਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਵਿੱਚ ਜਿਸ ਬੰਦੇ ਦਾ ਸਭ ਤੋਂ ਵੱਡਾ ਹੱਥ ਰਿਹਾ, ਇਹੋ ਜਿਹੇ ਬੰਦੇ ਨੂੰ ਅਗਰ ਬਾਰ-ਬਾਰ ਪੈਰੋਲ ਮਿਲੇਗੀ ਤੇ ਵਾਕਈ ਸਿੱਖ ਜਗਤ ਦੇ ਵਿੱਚ ਇਹਦਾ ਵੱਡਾ ਇੱਕ ਬੜੀ ਵੱਡੀ ਨਮੋਸ਼ੀ ਪੈਦਾ ਹੋਏਗੀ।
सर, वही अगर कनाडा की बात करें तो कनाडा के अंदर एक गुरुद्वारे को जिस तरीके से खालिस्तान एम्बेसी बनाया गया है, इसको आप किस तरीके से देखते हैं?
ਦੇਖੋ, ਮੈਂ ਸਮਝਦਾ ਕਿ ਇਹ ਜਿਹੜਾ ਵਿਸ਼ਾ ਹੈ ਇਹ ਇੱਕ ਬੇਸਲੈਸ ਵਿਸ਼ਾ ਹੈ, ਇਹ ਖਾਲਿਸਤਾਨ ਦੀ ਮੰਗ ਬੇਸਲੈਸ ਹੈ ਔਰ ਇਹਨੂੰ ਅਗਰ ਕਿਸੇ ਨੂੰ ਚਾਹੀਦੀ ਹੈ ਤੇ ਉਹ ਆ ਕੇ ਆਪਣੀ ਜਗ੍ਹਾ ਦੱਸੇ। ਮੈਂ ਕਈ ਵਾਰ ਇਹ ਕਹਿ ਚੁੱਕਾ ਕਿ ਐਲੋਕੇਟ ਕਰਨ ਕਿ ਬਈ ਕਿੱਥੇ ਇਹਨਾਂ ਨੇ ਖਾਲਿਸਤਾਨ ਬਣਾਉਣਾ ਹੈ, ਤਾਂ ਕਿ ਦੁਨੀਆ ਨੂੰ ਵੀ ਪਤਾ ਚੱਲੇ। ਸਿਰਫ ਹਵਾ ਦੇ ਵਿੱਚ ਗੱਲ ਕਰਕੇ ਬੇਗੁਨਾਹ ਬੱਚਿਆਂ ਨੂੰ ਗੁੰਮਰਾਹ ਕਰਕੇ ਇਸ ਮੰਗ ਨੂੰ ਉਸ ਸਮੇਂ ਦੇ ਉੱਤੇ ਖੜਾ ਕਰ ਦੇਣਾ ਜਿਹਦੇ ਵਿੱਚੋਂ ਤੁਸੀਂ ਕੌਮ ਨੂੰ ਦੁਵਿਧਾ ਵਿੱਚ ਪਾਣਾ ਔਰ ਇਹ ਗੁਰੂ ਘਰ ਦੇ ਵਿੱਚ ਇਹ ਅੰਬੈਸੀ ਬਣਾਉਣਾ, ਮੈਂ ਸਮਝਦਾ ਕਿ ਜਿੰਨੀ ਨਿੰਦਾ ਕਰੀਏ ਉਨਾ ਘੱਟ ਹੈ ਕਿ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੀ ਉਸਤਤ ਹੋ ਸਕਦੀ ਹੈ, ਗੁਰੂ ਸਾਹਿਬ ਦੀ ਅਸੀਂ ਜਿਹੜੇ ਜਸ ਗਾਇਨ ਕਰ ਸਕਦੇ ਹਾਂ, ਗੁਰੂ ਇਤਿਹਾਸ ਜਾਣ ਸਕਦੇ ਹਾਂ, ਮਗਰ ਗੁਰੂ ਘਰਾਂ ਦੇ ਵਿੱਚ ਇਹ ਜਿਹੜੀਆਂ ਅੰਬੈਸੀਆਂ ਬਣਾ ਕੇ ਦੁਵਿਧਾਵਾਂ ਖੜੀ ਕਰਨੀ ਕੌਮ ਦੇ ਲਈ ਇਹ ਬੜੀ ਮੰਦਭਾਗੀ ਗੱਲ ਹੈ। ਦੇਖੋ, ਮੈਂ ਸਮਝਦਾ ਕਿ ਇਸ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਵੀ ਕਿਧਰੇ ਨਾ ਕਿਧਰੇ ਬੜਾ ਲਿਬਰਲ ਹੋ ਰਿਹਾ, ਕਿਉਂਕਿ ਸਰਕਾਰਾਂ ਦੀਆਂ ਜਿੱਥੇ ਦਖਲਅੰਦਾਜ਼ੀਆਂ ਵੀ ਸ਼ੁਰੂ ਹੋ ਗਈਆਂ। ਔਰ ਇਹ ਰਾਮ ਰਹੀਮ ਨੂੰ ਜਿਸ ਤਰੀਕੇ ਦੇ ਨਾਲ ਜਿਹੜਾ ਬਾਰ-ਬਾਰ ਪੈਰੋਲ ਮਿਲਣਾ, ਇਹ ਗੱਲ ਦਰਸਾਉਂਦਾ ਕਿ ਇਸ ਦੇਸ਼ ਦੇ ਵਿੱਚ ਦੋ ਦੋ ਕਾਨੂੰਨ ਚੱਲ ਰਹੇ, ਔਰ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਦੇਸ਼ ਦੇ ਸਾਰੀਆਂ ਜਿਹੜੀਆਂ ਹੱਦਾਂ ਪਾਰ ਕੀਤੀਆਂ ਸਮਾਜ ਦੇ ਵਿੱਚ ਰਹਿੰਦੇ ਹੋਏ ਦੀਆਂ, ਔਰ ਉਹਨਾਂ ਲੋਕਾਂ ਵਾਸਤੇ ਵੱਖਰਾ ਹੈ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ। ਮੈਂ ਸਿੱਖ ਸਮਾਜ ਦੀ ਗੱਲ ਕਰ ਰਿਹਾ। ਅੱਜ ਲਗਾਤਾਰ ਇੰਨੀ ਵਾਰ ਪੈਰੋਲ ਮਿਲਣਾ ਔਰ ਇੱਕ ਪਾਸੇ ਸਾਡੇ ਬੰਦੀ ਸਿੰਘਾਂ ਦੀ ਲੜਾਈ ਜਿਹੜੀ ਅਸੀਂ ਬਾਰ-ਬਾਰ ਲੜ ਰਹੇ ਹਾਂ, ਜਿਹਦੇ ਬਾਰੇ ਬਾਰ-ਬਾਰ ਆਵਾਜ਼ ਉਠਾਈ ਜਾਂਦੀ ਹੈ, ਉਹਦੇ ਉੱਤੇ ਸੁਣਵਾਈ ਨਾ ਹੋਣਾ ਕਿਧਰੇ ਨਾ ਕਿਧਰੇ ਦੇਸ਼ ਦੇ ਵਿੱਚ ਇੱਕ ਜਿਹੜੀ ਹੈ ਦੁਵਿਧਾ ਪੈਦਾ ਕਰਦੀ ਹੈ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਪਰਿਵਾਰਾਂ ਦੇ ਵਿੱਚ। ਔਰ ਉਹ ਲੋਕ ਜਿਹੜੇ ਆਪਣੀ ਸਜ਼ਾ ਤੋਂ ਵੱਧ ਕਈ ਕਈ ਸਾਲ, ਕਈ ਕਈ ਮਤਲਬ ਜਿੰਨੇ ਗੁਣਾ ਕਹਿ ਸਕਦੇ ਹਾਂ ਅਸੀਂ, ਉਹਨਾਂ ਨੇ ਆਪਣੀਆਂ ਇਹ ਸਜ਼ਾਵਾਂ ਭੁਗਤ ਲਈਆਂ, ਮਗਰ ਉਹਨਾਂ ਲੋਕਾਂ ਦੇ ਬਾਰੇ ਕੋਈ ਗੱਲ ਸਰਕਾਰਾਂ ਨਹੀਂ ਕਰ ਰਹੀਆਂ, ਕੋਈ ਕੋਰਟ ਨਹੀਂ ਸੁਣਵਾਈ ਦੇ ਰਹੀ। ਸੋ ਇਹ ਬੜੀ ਚਿੰਤਾ ਦਾ ਵਿਸ਼ੇ ਔਰ ਇਹਦੇ ਉੱਤੇ ਸਾਨੂੰ ਬੜਾ ਖੇਦ ਹੈ, ਬੜਾ ਦੁੱਖ ਹੈ ਕਿ ਇਹੋ ਜਿਹੇ ਬੰਦੇ ਨੂੰ ਜਿਹਦੇ ਉੱਤੇ ਰੇਪ ਚਾਰਜਿਸ ਹੋ ਰੱਖੇ ਹੋਣ, ਜਿਹਦੇ ਉੱਤੇ ਮਰਡਰ ਚਾਰਜਿਸ ਹੋ ਰੱਖੇ ਹੋਣ, ਜਿਹੜੇ ਉੱਤੇ ਨਸ਼ੇ ਦੇ ਹੋ ਰੱਖੇ ਹੋਣ, ਔਰ ਸਾਰੀ ਦੁਨੀਆ ਜਾਣਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਵਿੱਚ ਜਿਸ ਬੰਦੇ ਦਾ ਸਭ ਤੋਂ ਵੱਡਾ ਹੱਥ ਰਿਹਾ, ਇਹੋ ਜਿਹੇ ਬੰਦੇ ਨੂੰ ਅਗਰ ਬਾਰ-ਬਾਰ ਪੈਰੋਲ ਮਿਲੇਗੀ ਤੇ ਵਾਕਈ ਸਿੱਖ ਜਗਤ ਦੇ ਵਿੱਚ ਇਹਦਾ ਵੱਡਾ ਇੱਕ ਬੜੀ ਵੱਡੀ ਨਮੋਸ਼ੀ ਪੈਦਾ ਹੋਏਗੀ।
सर, वही अगर कनाडा की बात करें तो कनाडा के अंदर एक गुरुद्वारे को जिस तरीके से खालिस्तान एम्बेसी बनाया गया है, इसको आप किस तरीके से देखते हैं?
ਦੇਖੋ, ਮੈਂ ਸਮਝਦਾ ਕਿ ਇਹ ਜਿਹੜਾ ਵਿਸ਼ਾ ਹੈ ਇਹ ਇੱਕ ਬੇਸਲੈਸ ਵਿਸ਼ਾ ਹੈ, ਇਹ ਖਾਲਿਸਤਾਨ ਦੀ ਮੰਗ ਬੇਸਲੈਸ ਹੈ ਔਰ ਇਹਨੂੰ ਅਗਰ ਕਿਸੇ ਨੂੰ ਚਾਹੀਦੀ ਹੈ ਤੇ ਉਹ ਆ ਕੇ ਆਪਣੀ ਜਗ੍ਹਾ ਦੱਸੇ। ਮੈਂ ਕਈ ਵਾਰ ਇਹ ਕਹਿ ਚੁੱਕਾ ਕਿ ਐਲੋਕੇਟ ਕਰਨ ਕਿ ਬਈ ਕਿੱਥੇ ਇਹਨਾਂ ਨੇ ਖਾਲਿਸਤਾਨ ਬਣਾਉਣਾ ਹੈ, ਤਾਂ ਕਿ ਦੁਨੀਆ ਨੂੰ ਵੀ ਪਤਾ ਚੱਲੇ। ਸਿਰਫ ਹਵਾ ਦੇ ਵਿੱਚ ਗੱਲ ਕਰਕੇ ਬੇਗੁਨਾਹ ਬੱਚਿਆਂ ਨੂੰ ਗੁੰਮਰਾਹ ਕਰਕੇ ਇਸ ਮੰਗ ਨੂੰ ਉਸ ਸਮੇਂ ਦੇ ਉੱਤੇ ਖੜਾ ਕਰ ਦੇਣਾ ਜਿਹਦੇ ਵਿੱਚੋਂ ਤੁਸੀਂ ਕੌਮ ਨੂੰ ਦੁਵਿਧਾ ਵਿੱਚ ਪਾਣਾ ਔਰ ਇਹ ਗੁਰੂ ਘਰ ਦੇ ਵਿੱਚ ਇਹ ਅੰਬੈਸੀ ਬਣਾਉਣਾ, ਮੈਂ ਸਮਝਦਾ ਕਿ ਜਿੰਨੀ ਨਿੰਦਾ ਕਰੀਏ ਉਨਾ ਘੱਟ ਹੈ ਕਿ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੀ ਉਸਤਤ ਹੋ ਸਕਦੀ ਹੈ, ਗੁਰੂ ਸਾਹਿਬ ਦੀ ਅਸੀਂ ਜਿਹੜੇ ਜਸ ਗਾਇਨ ਕਰ ਸਕਦੇ ਹਾਂ, ਗੁਰੂ ਇਤਿਹਾਸ ਜਾਣ ਸਕਦੇ ਹਾਂ, ਮਗਰ ਗੁਰੂ ਘਰਾਂ ਦੇ ਵਿੱਚ ਇਹ ਜਿਹੜੀਆਂ ਅੰਬੈਸੀਆਂ ਬਣਾ ਕੇ ਦੁਵਿਧਾਵਾਂ ਖੜੀ ਕਰਨੀ ਕੌਮ ਦੇ ਲਈ ਇਹ ਬੜੀ ਮੰਦਭਾਗੀ ਗੱਲ ਹੈ।